ਲੁਧਿਆਣਾ ਵਿੱਚ ਹੋਇਆ ਇੱਕ ਭਿਆਨਕ ਕਤਲ। ਕਈ ਮਹੀਨੇ ਬਾਅਦ ਤੱਕ ਵੀ ਇਸ ਬੋਡੀ ਨੂੰ ਕਿਸੇ ਨੇ ਆਇਡੈਂਟੀਫਾਈ ਨਹੀਂ ਕੀਤਾ, ਕਿਸੇ ਨੇ ਇਸ ਦੀ ਸ਼ਨਾਖਤ ਨਹੀਂ ਕੀਤੀ। ਸਾਲ 2024 ਲੁਧਿਆਣਾ ਦੇ ਲਈ ਬਹੁਤ ਹੀ ਮਾੜਾ ਸਾਬਿਤ ਹੋਇਆ। ਸਾਲ ਦੇ ਸ਼ੁਰੂ ਦੇ ਵਿੱਚ ਹੀ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਤਿੰਨ ਇਹੋ ਜਿਹੇ ਕਤਲ ਹੋਏ ਕਿ ਜਿਨ੍ਹਾਂ ਨੇ ਉੱਥੇ ਰਹਿਣ ਵਾਲੇ ਆਮ ਲੋਕ ਤੇ ਨਾਲ ਦੀ ਨਾਲ ਪੁਲਿਸ ਫੋਰਸ ਦੀ ਵੀ ਨੀਂਦ ਉਡਾ ਕੇ ਰੱਖ ਦਿੱਤੀ। ਇਹ ਵੀਡੀਓ ਸਾਡੀ ਆਲਰੇਡੀ ਚੱਲ ਰਹੀ ਸੀਰੀਜ਼ ਲੁਧਿਆਣਾ ਕ੍ਰਿਮੀਨਲ ਕੇਸਿਸ 2024। ਇਹ ਇਦਾਂ ਦੇ ਕੇਸ ਨੇ ਕਿ ਬਹੁਤ ਹੀ ਡਿਸਟਰਬਿੰਗ ਨੇ ਤੇ ਬਹੁਤ ਹੀ ਰਹੱਸਮਈ ਨੇ, ਬਹੁਤ ਹੀ ਗ੍ਰਾਫਿਕ ਨੇ। ਦੋ ਕੇਸਿਸ ਅਸੀਂ ਪਹਿਲਾਂ ਆਪਣੇ ਚੈਨਲ ਤੇ ਪਾ ਚੁੱਕੇ ਹਾਂ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਉਹਨਾਂ ਦਾ ਲਿੰਕ ਮਿਲ ਜੂਗਾ, ਤੁਸੀਂ ਜਾ ਕੇ ਚੈੱਕ ਆਊਟ ਕਰ ਸਕਦੇ ਹੋ। ਸੋ ਜਾਣਦੇ ਹਾਂ ਪੂਰਾ ਮਾਮਲਾ ਕੀ ਸੀ, ਸੋ ਬਣੇ ਰਹੀਓ ਵੀਡੀਓ ਦੇ ਐਂਡ ਤੱਕ। ਸੋ ਕੀ ਹਾਲ ਚਾਲ ਹੈ ਦੋਸਤੋ? ਉਮੀਦ ਹੈ ਸਾਰੇ ਖੁਸ਼ ਹੋਵੋਗੇ, ਸਿਹਤਮੰਦ ਹੋਵੋਗੇ। ਜੇ ਤੁਹਾਨੂੰ ਵੀ ਰਹੱਸਮਈ ਤੇ ਸਟ੍ਰੇਂਜ ਕਹਾਣੀਆਂ ਸੁਣਨਾ ਪਸੰਦ ਹੈ ਤਾਂ ਤੁਸੀਂ ਬਿਲਕੁਲ ਸਹੀ ਪਲੇਟਫਾਰਮ ਤੇ ਹੋ। ਸਬਸਕ੍ਰਾਈਬ ਕਰ ਲਓ ਇਸ ਚੈਨਲ ਨੂੰ, ਕਿਉਂਕਿ ਅਸੀਂ ਤੁਹਾਡੇ ਲਈ ਸਟ੍ਰੇਂਜ, ਡਾਰਕ ਤੇ ਮਿਸਟੀਰੀਅਸ ਸਟੋਰੀਜ਼ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅਸੀਂ ਹਫਤੇ ਦੇ ਵਿੱਚ 3 ਵੀਡੀਓਜ਼ ਅਪਲੋਡ ਕਰਦੇ ਹਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ 4 ਵੀਡੀਓਜ਼ ਅਪਲੋਡ ਕਰੀਏ। ਸੋ ਜਾਣਦੇ ਹਾਂ ਇਹ ਔਰਤ ਕੌਣ ਸੀ, ਪੂਰਾ ਮਾਮਲਾ ਕੀ ਸੀ, ਵੀਡੀਓ ਦੇ ਐਂਡ ਤੱਕ ਬਣੇ ਰਹੀਓ। ਲੁਧਿਆਣਾ ਵਿੱਚ ਲਾਡੋਵਾਲ ਰਿੰਗ ਰੋਡ ਦੇ ਨੇੜੇ ਇੱਕ ਪਿੰਡ ਆ ਜਿਸ ਦਾ ਨਾਮ ਹੈ ਬਾਘੇ ਕਲਾਂ। ਕਈ ਲੋਕ ਇਸ ਨੂੰ ਬੱਗਾ ਕਲਾਂ ਦੇ ਨਾਮ ਤੋਂ ਵੀ ਜਾਣਦੇ ਨੇ। 30 ਜਨਵਰੀ 2024 ਦਾ ਦਿਨ ਆਮ ਦਿਨਾਂ ਵਾਂਗ ਹੀ ਚੜ੍ਹਿਆ, ਪਰ ਬੱਗਾ ਕਲਾਂ ਦੇ ਲੋਕਾਂ ਦੇ ਲਈ ਇਹ ਦਿਨ ਬੜਾ ਹੀ ਡਰਾਵਨਾ ਸਾਬਿਤ ਹੋਇਆ, ਕਿਉਂਕਿ ਪਿੰਡ ਦੇ ਨੇੜੇ ਬਾਰ-ਬਾਰ ਇੱਕ ਖਾਲੀ ਵਾਹਨ ਦੇ ਵਿੱਚ ਇੱਕ ਅਡਲਟ ਲੇਡੀ ਦੀ ਬਾਡੀ ਮਿਲੀ, ਇੱਕ ਅਡਲਟ ਲੇਡੀ ਦੀ ਲਾਸ਼ ਮਿਲੀ, ਜਿਸ ਕਰਕੇ ਪੂਰੇ ਪਿੰਡ ਦੇ ਵਿੱਚ ਸਨਸਨੀ ਫੈਲ ਗਈ। ਇੱਕ ਰਾਹ ਜਾਂਦੇ ਬੰਦੇ ਨੇ ਜਦੋਂ ਇਹ ਲਾਸ਼ ਨੂੰ ਡਿਸਕਵਰ ਕਰ ਲਿਆ, ਜਦੋਂ ਇਹ ਲਾਸ਼ ਉਹਦੇ ਸਾਹਮਣੇ ਆਈ, ਤਾਂ ਉਸਨੇ ਜਾ ਕੇ ਪੁਲਿਸ ਸਟੇਸ਼ਨ ਨੂੰ ਸੂਚਿਤ ਕੀਤਾ। ਉਸਨੇ ਦੱਸਿਆ ਕਿ ਕੱਪੜਿਆਂ ਦੇ ਨਾਮ ਤੇ ਲਾਸ਼ ਦੇ ਸਿਰਫ ਅੰਡਰਗਾਰਮੈਂਟਸ ਹੀ ਨੇ, ਹੋਰ ਕੋਈ ਕੱਪੜਾ ਨਹੀਂ ਪਾਇਆ ਹੋਇਆ ਤੇ ਇਹ ਲਾਸ਼ ਅੱਧੀ ਪਚੱਧੀ ਇੱਕ ਬੈੱਡ ਸ਼ੀਟ ਦੇ ਵਿੱਚ ਲਪੇਟੀ ਹੋਈ ਹੈ। ਇਨੀਸ਼ੀਅਲ ਫਾਈਂਡਿੰਗਸ ਤੋਂ ਹੀ ਪੁਲਿਸ ਨੂੰ ਇਹ ਰਿਅਲਾਈਜ਼ ਹੋ ਗਿਆ ਸੀ ਕਿ ਇਹ ਪ੍ਰੀ ਪਲੈਨਡ, ਮਤਲਬ ਪ੍ਰੋਪਰਲੀ ਪਲੈਨਡ ਮਰਡਰ ਹੈ। ਮੋਸਟ ਇੰਪੋਰਟੈਂਟ ਪੁਆਇੰਟ ਇੱਥੇ ਇਹ ਸੀ ਕਿ ਕਾਤਿਲ ਨੇ ਵਿਕਟਿਮ ਦੇ ਚਿਹਰੇ ਨੂੰ ਕਿਸੇ ਕੈਮੀਕਲ ਦੇ ਨਾਲ ਬਿਲਕੁਲ ਹੀ ਜਾਲ ਦਿੱਤਾ ਸੀ, ਬਿਲਕੁਲ ਹੀ ਸਾੜ ਦਿੱਤਾ ਸੀ, ਡਿਸਟਰੋਏ ਕਰ ਦਿੱਤਾ ਸੀ, ਤਾਂ ਕਿ ਉਸ ਦੀ ਸ਼ਨਾਖਤ ਨਾ ਹੋ ਸਕੇ ਤੇ ਬਾਡੀ ਨੂੰ ਟਰੇਸ ਬੈਕ ਨਾ ਕੀਤਾ ਜਾ ਸਕੇ। ਹੁਣ ਦੂਸਰਾ ਪੁਆਇੰਟ ਇਹ ਸੀ ਕਿ ਕਤਲ ਕਿਸੇ ਹੋਰ ਜਗ੍ਹਾ ਤੇ ਕੀਤਾ ਗਿਆ ਸੀ। ਅਪਰਾਧੀ ਨੇ ਕਿਸੇ ਸੇਫ ਜਗ੍ਹਾ ਤੇ ਕਤਲ ਕੀਤਾ ਤੇ ਫਿਰ ਬਾਡੀ ਨੂੰ ਟਰਾਂਸਪੋਰਟ ਕਰਕੇ ਲਿਆ ਕੇ ਇਸ ਜਗ੍ਹਾ ਤੇ ਡੰਪ ਕਰਤਾ।
ਸੋ ਮਤਲਬ ਬੰਦਾ ਖਿਲਿਆ ਹੋਇਆ ਸੀ। ਪੋਸਟਮਾਰਟਮ ਰਿਪੋਰਟ ਤੋਂ ਪਤਾ ਲੱਗਿਆ ਕਿ ਮੌਤ ਤੋਂ ਕੁਝ ਦਿਨ ਪਹਿਲਾਂ ਇਸ ਲੇਡੀ ਦਾ ਅਬੋਰਸ਼ਨ ਕਰਵਾਇਆ ਗਿਆ ਸੀ। ਇਹ ਡਿਟੇਲ ਅੱਗੇ ਜਾ ਕੇ ਪੁਲਿਸ ਦੇ ਲਈ ਬਹੁਤ ਹੀ ਹੈਲਪਫੁਲ ਸਿੱਧ ਹੋਣ ਵਾਲੀ ਸੀ। ਤੇ ਰਿਪੋਰਟ ਦੇ ਵਿੱਚ ਇੱਕ ਹੋਰ ਚੀਜ਼ ਨੋਟਿਸ ਕਰੀ ਗਈ ਕਿ ਲੇਡੀ ਦੇ ਕੰਨਾਂ ਤੇ, ਨੱਕ ਤੇ ਤੇ ਅੱਖਾਂ ਦੇ ਨੇੜੇ ਜ਼ਖਮ ਦੇ ਕਾਫੀ ਜ਼ਿਆਦਾ ਨਿਸ਼ਾਨ ਨੇ, ਤੇ ਡਾਕਟਰਾਂ ਨੇ ਕਿਹਾ ਕਿ ਇਹੀ ਸੱਟਾਂ ਨੇ ਜਿਹੜੀਆਂ ਇਸ ਲੇਡੀ ਦੀ ਮੌਤ ਦਾ ਕਾਰਨ ਬਣੀਆਂ। ਪੁਲਿਸ ਨੇ ਤੁਰੰਤ ਅਣਪਛਾਤੇ ਬੰਦਿਆਂ ਦੇ ਖਿਲਾਫ ਧਾਰਾ 302, 318 ਤੇ ਧਾਰਾ 201 ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ। ਹੁਣ ਥੋੜ੍ਹਾ ਜਿਹਾ ਇਹਨਾਂ ਧਾਰਾਵਾਂ ਬਾਰੇ ਦੱਸਦਾ। 302 ਤਾਂ ਸਾਰਿਆਂ ਨੂੰ ਪਤਾ ਹੀ ਆ ਕਿ ਇਰਾਦਾ ਏ ਕਤਲ ਦੀ ਧਾਰਾ ਹੈ। ਧਾਰਾ 318 ਧਿਆਨ ਦੇਣ ਯੋਗ ਹੈ। ਇਹ ਉਦੋਂ ਲੱਗਦੀ ਹੈ ਜਦੋਂ ਕਿਸੇ ਬੱਚੇ ਦੇ ਜਨਮ ਨੂੰ ਲੁਕਾਇਆ ਜਾਵੇ ਤੇ ਉਸ ਦੀ ਬਾਡੀ ਨੂੰ ਸੀਕ੍ਰੇਟਲੀ ਡਿਸਪੋਜ਼ ਕੀਤਾ ਜਾਵੇ, ਡੰਪ ਕੀਤਾ ਜਾਵੇ। ਮਤਲਬ ਬੇਸਿਕਲੀ ਅਬੋਰਸ਼ਨ ਕਰਾਉਣ 'ਤੇ ਇਹ ਧਾਰਾ ਲੱਗਦੀ ਹੈ। ਤੇ ਧਾਰਾ 201, ਇਹ ਮੈਂ ਸਾਡੇ ਵੀਡੀਓਜ਼ ਦੇ ਵਿੱਚ ਕਾਫੀ ਵਾਰ ਇਹ ਧਾਰਾ ਆਉਂਦੀ ਰਹਿੰਦੀ ਹੈ ਤੇ ਮੈਂ ਕਾਫੀ ਵੀਡੀਓਜ਼ ਦੇ ਵਿੱਚ ਪਹਿਲਾਂ ਵੀ ਦੱਸ ਚੁੱਕਿਆ। ਇਹ ਧਾਰਾ ਹੈ ਕਿ ਕਿਸੇ ਕ੍ਰਾਈਮ ਨੂੰ ਕਰਕੇ ਸਬੂਤ ਮਿਟਾਉਣ ਦੀ ਕੋਸ਼ਿਸ਼ ਜਦੋਂ ਕੋਈ ਕਰੇ ਤਾਂ 201 ਧਾਰਾ ਲੱਗਦੀ ਹੈ। ਹੁਣ ਪੁਲਿਸ ਨੇ ਇਸ ਲੇਡੀ ਦੀਆਂ ਫੋਟੋਆਂ ਨੂੰ ਆਪਣੇ ਸੋਸ਼ਲ ਮੀਡੀਆ ਹੈਂਡਲਸ, ਆਪਣੇ ਪੇਜਿਸ ਤੇ ਨਾਲ ਹੋਰ ਵੀ ਅਲੱਗ-ਅਲੱਗ ਪੋਰਟਲਸ 'ਤੇ ਸ਼ੇਅਰ ਕੀਤਾ, ਪਰ ਅੱਜ ਤੱਕ ਕੋਈ ਸ਼ਨਾਖਤ ਨਹੀਂ ਹੋਈ। ਸ਼ਨਾਖਤ ਜਾਂ ਪਹਿਚਾਣ ਹੁੰਦੀ ਵੀ ਕਿਵੇਂ? ਹੁਣ ਚਿਹਰਾ ਤਾਂ ਉਹਦਾ ਸਾਰਾ ਸੜ ਚੁੱਕਿਆ ਸੀ, ਕੋਈ ਬੰਦਾ ਕਿਵੇਂ ਪਹਿਚਾਣ ਸਕਦਾ ਸੀ? ਪੁਲਿਸ ਨੇ ਇੱਕ ਹੋਰ ਐਂਗਲ ਤੋਂ ਵੀ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਅਬੋਰਸ਼ਨ ਨੂੰ ਮੇਨ ਪੁਆਇੰਟ ਮੰਨ ਕੇ ਫਿਰ ਵੀ ਛਾਣਬੀਣ ਕੀਤੀ। ਮਤਲਬ ਕਾਫੀ ਜ਼ਿਆਦਾ ਹੋਸਪਿਟਲਸ ਜਿੱਦਾਂ ਹੋ ਗਏ ਅਤੇ ਕਲੀਨਿਕਸ ਹੋ ਗਏ ਜਿੱਥੇ ਅਬੋਰਸ਼ਨ ਹੋ ਸਕਦਾ ਹੈ, ਉੱਥੇ ਦੇ ਕਾਫੀ ਜ਼ਿਆਦਾ ਰਿਕਾਰਡ ਚੈੱਕ ਕੀਤੇ ਗਏ, ਪਰ ਹੱਥ ਕੁਝ ਨਹੀਂ ਲੱਗਿਆ, ਕੋਈ ਸੁਰਾਗ ਹੱਥ ਨਹੀਂ ਲੱਗਿਆ। ਅਤੇ ਇਹ ਕੇਸ ਅੱਜ ਵੀ ਅਨਸੋਲਵਡ ਹੈ ਅਤੇ ਅਣਸੁਲਝਿਆ ਹੈ। ਹੁਣ ਮੇਰਾ ਪਰਸਨਲੀ ਕੀ ਸੋਚਣਾ ਹੈ ਇਸ ਕੇਸ ਨੂੰ ਲੈ ਕੇ, ਜਦੋਂ ਮੈਂ ਇਹ ਕੇਸ ਨੂੰ ਸਟੱਡੀ ਕਰਿਆ ਤਾਂ ਮੇਰੇ ਦਿਮਾਗ 'ਚ ਇੱਕ ਦੋ ਗੱਲਾਂ ਆਈਆਂ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ। ਯਾਰ, ਜਦੋਂ ਮੈਂ ਇਹ ਚੀਜ਼ਾਂ ਨੂੰ ਪੜ੍ਹਿਆ ਤਾਂ ਸਭ ਤੋਂ ਪਹਿਲਾਂ ਮੇਰੇ ਦਿਮਾਗ 'ਚ ਇਹੀ ਆਇਆ ਕਿ ਜਿਸ ਜਗ੍ਹਾ 'ਤੇ ਵੀ ਇਹ ਕ੍ਰਾਈਮ ਹੁੰਦਾ ਹੈ, ਇੰਨਾ ਭਿਆਨਕ ਕ੍ਰਾਈਮ ਹੁੰਦਾ ਹੈ, ਵੀ ਉੱਥੇ ਦੇ ਬੰਦੇ ਯਾਰ ਰਾਤ ਨੂੰ ਆਪਣੇ ਘਰਾਂ 'ਚੋਂ ਬਾਹਰ ਕਿਵੇਂ ਨਿਕਲਦੇ ਹੋਣਗੇ?
ਜਾਂ ਫਿਰ ਆਪਣੇ ਘਰਾਂ ਦੇ ਅੰਦਰ ਰਾਤ ਨੂੰ ਉਹਨਾਂ ਨੂੰ ਨੀਂਦ ਕਿਵੇਂ ਆਉਂਦੀ ਹੋਊਗੀ? ਜਾਂ ਫਿਰ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜਿਹੜੀ, ਜਿਸ ਪਰਿਵਾਰ 'ਚੋਂ ਇਹ ਲੇਡੀ ਗਈ ਆ, ਉਹਨਾਂ ਨੂੰ ਤਾਂ ਅਜੇ ਤੱਕ ਪਤਾ ਵੀ ਨਹੀਂ ਕਿ ਉਹ ਇਹਨਾਂ ਦੇ ਪਰਿਵਾਰ ਦੀ ਇਹ ਲੇਡੀ ਮਰ ਚੁੱਕੀ ਆ। ਉਹ ਕਿੰਨੀ ਦੇਰ ਉਹਦਾ ਇੰਤਜ਼ਾਰ ਕਰਦੇ ਰਹਿਣਗੇ? ਉਹਨਾਂ ਨੂੰ ਤਾਂ ਇਹੀ ਨਹੀਂ ਪਤਾ ਕਿ ਉਹਨਾਂ ਦਾ ਬੱਚਾ ਜਾਂ ਉਹਨਾਂ ਦੀ ਬੀਵੀ ਜੋ ਵੀ ਸੀ, ਇਹ ਜੋ ਜੋ ਵੀ ਉਹਨਾਂ ਦਾ ਰਿਸ਼ਤਾ ਹੋਊਗਾ ਇਸ ਲੇਡੀ ਦੇ ਨਾਲ ਵੀ, ਉਹ ਤਾਂ ਇਸ ਦੁਨੀਆ 'ਚੋਂ ਜਾ ਚੁੱਕੀ ਹੈ। ਉਹਨਾਂ ਨੂੰ ਕਦੇ ਕਲੋਜ਼ਰ ਮਿਲਣਾ ਹੀ ਨਹੀਂ। ਉਹ ਤਾਂ ਕਿੰਨੀ ਦੇਰ, ਕਿੰਨੀ ਸਾਰੀ ਉਮਰ ਹੀ ਉਹਦੀ ਉਹ ਵੇਟ ਕਰਦੇ ਰਹਿਣਗੇ। ਇਸ ਕਰਕੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜੇ ਪੁਲਿਸ ਦੇ ਹੱਥ ਕਦੇ ਵੀ ਇੱਦਾਂ ਦਾ ਕੋਈ ਅਪਰਾਧੀ ਆ ਜਾਵੇ, ਹੱਥ ਲੱਗ ਜਾਵੇ, ਤਾਂ ਕਾਨੂੰਨ ਵਾਲੇ, ਪੁਲਿਸ ਵਾਲੇ ਜਾਂ ਫਿਰ ਜਿਹੜੇ ਕੋਰਟ ਨੇ, ਉਹਨੂੰ ਇੱਦਾਂ ਦੀ ਸਜ਼ਾ ਦੇਣ ਵੀ ਉਹਨੂੰ ਚੌਂਕ ਵਿੱਚ ਖੜ੍ਹਾ ਕੇ ਉਹਦੇ ਮੱਥੇ 'ਚ ਗੋਲੀ ਠੋਕੋ ਅਤੇ ਐਗਜ਼ਾਮਪਲ ਸੈੱਟ ਕਰੋ, ਤਾਂ ਕਿ ਕੱਲ੍ਹ ਨੂੰ ਜੇ ਕੋਈ ਬੰਦਾ ਇੱਦਾਂ ਦਾ ਕੋਈ ਕ੍ਰਾਈਮ ਕਰਨ ਬਾਰੇ ਉਹਦੇ ਦਿਮਾਗ 'ਚ ਵੀ ਆਵੇ ਤਾਂ ਉਹਦੀ ਰੂਹ ਤੱਕ ਕੰਬ ਜਾਵੇ। ਹੁਣ ਤੁਸੀਂ, ਮੈਨੂੰ ਪਤਾ ਨਹੀਂ ਤੁਸੀਂ ਮੇਰੇ ਨਾਲ ਸਹਿਮਤ ਹੋ ਜਾਂ ਨਹੀਂ, ਆਪਣੀ ਰਾਏ ਤੁਸੀਂ ਕਮੈਂਟਸ ਦੇ ਵਿੱਚ ਮੈਨੂੰ ਦੱਸ ਸਕਦੇ ਹੋ। ਠੀਕ ਆ ਯਾਰ, ਬਸ ਥੋੜ੍ਹਾ ਜਿਹਾ ਮੈਂ ਜ਼ਿਆਦਾ ਹੀ ਮੈਨੂੰ ਲੱਗਦਾ ਇਮੋਸ਼ਨਲ ਹੋ ਗਿਆ, ਤਾਂ ਉਹਦੇ ਲਈ ਸੌਰੀ, ਬਟ ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਠੀਕ ਹੈ ਯਾਰ।